ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 7:15 ਦਾ ਤੇ ਅੱਜ ਮੈਂ ਕੋਈ ਸਬਜ਼ੀ ਨਹੀਂ ਬਣਾਉਣੀ, ਸਬਜ਼ੀ ਮੇਰੇ ਕੋਲ ਪਈ ਸੀ। ਮੈਂ ਆਪਣਾ ਬ੍ਰੇਕਫਾਸਟ ਕਰਕੇ, ਚਾਹ ਪੀ ਕੇ ਮੈਂ ਆ ਗਈ ਉੱਪਰ ਵਾਲਾ ਵਾਸ਼ਰੂਮ ਸਾਫ਼ ਕਰਨ, ਕਿਉਂਕਿ ਫਿਰ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਗਰਮੀ ਇੰਨੀ ਜ਼ਿਆਦਾ ਹੋ ਜਾਂਦੀ, ਦਿਲ ਨਹੀਂ ਕਰਦਾ। ਦੋ ਤਿੰਨ ਦਿਨਾਂ ਦੀ ਸੋਚ ਰਹੀ ਸੀ ਵੀ ਧੋ ਲਾਂ, ਧੋ ਲਾਂ, ਧੋ ਲਾਂ, ਫਿਰ ਮੈਂ ਕਿਹਾ ਸਵੇਰੇ ਠੰਡੇ ਠੰਡੇ ਧੋ ਕੇ ਆਵਾਂ ਇਹਨੂੰ, ਹਨਾ। ਫਿਰ ਉਸ ਤੋਂ ਬਾਅਦ ਦਿਨੇ ਤੇ ਗਰਮੀ ਹੋ ਜਾਂਦੀ, ਘੋਲ ਹੋ ਜਾਂਦੀ ਹੈ। ਹੁਣ ਕਰਦੇ ਆ ਵਾਸ਼ਰੂਮ ਸਾਫ਼। ਯੂਜ਼ ਕੋਈ ਕਰਦਾ ਨਹੀਂ, ਪਰ ਸਾਫ਼ ਕਰਨਾ ਪੈਂਦਾ। ਵਿੰਡੋ ਖੋਲ੍ਹ, ਹਵਾ ਆਊਗੀ, ਕਿਉਂਕਿ ਪੱਖਾ ਵੀ ਨਹੀਂ ਇੱਧਰ ਹੈਗਾ, ਗਰਮੀ ਬਹੁਤ ਜ਼ਿਆਦਾ। ਵਿੰਡੋ ਨਾਲੇ ਸਾਫ਼ ਹੋ ਜੂ, ਨਾਲੇ ਹਵਾ ਆਊਗੀ। ਬਾਲਟੀ 'ਚ ਲਗਾਉਣਾ, ਪਾਣੀ ਭਰਨਾ। ਐਕਚੁਅਲੀ ਉੱਪਰ ਵਾਲਾ ਵਾਸ਼ਰੂਮ ਨਾ ਕੋਈ ਯੂਜ਼ ਨਹੀਂ ਕਰਦਾ ਹੈਗਾ, ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਨਹੀਂ ਪੈਂਦੀ। ਮਿਹਨਤ ਕਰਨੀ ਵੀ ਪੈਂਦੀ ਹੈ ਕਿਉਂਕਿ ਕੋਈ ਯੂਜ਼ ਨਹੀਂ ਕਰਦਾ। ਫਿਰ ਪਾਣੀ ਜੇ ਥੋੜ੍ਹਾ ਜਿਹਾ ਵੀ ਖੜ੍ਹਾ ਰਹਿ ਜੇ, ਸਫਾਈ ਕਰਦੇ ਵਕਤ ਪਾਣੀ ਛੁੱਟ ਜੇ, ਫਿਰ ਉਹ 'ਤੇ ਦਾਗ ਪੈ ਜਾਣਗੇ। ਪਰ ਉਹ ਮਿਹਨਤ ਨਹੀਂ ਕਰਨੀ ਪੈਂਦੀ ਵੀ ਸਾਬਣ ਦੇ ਕਿਤੇ ਦਾਗ ਨੇ ਜਾਂ ਮੈਨੂੰ ਉਹ ਉਤਾਰਨੇ ਨੇ ਜਾਂ ਮੈਨੂੰ ਫਲੋਰ ਰਗੜਨਾ ਪੈਂਦਾ, ਹੈ ਨਾ। ਬਸ ਡਸਟ, ਸੁੱਕਾ ਰੇਤਾ ਹੁੰਦਾ ਗਾ ਜੋ ਖਿੜਕੀ ਦਰਵਾਜ਼ੇ ਦੇ ਬਿਰਲਾਂ ਵਿੱਚੋਂ ਆ ਜਾਂਦਾ। ਅਤੇ ਵਾਲ ਟਾਈਲਸ ਮੈਂ ਵਾਸ਼ ਨਹੀਂ ਕਰਦੀ ਹੁੰਦੀ, ਮੈਂ ਜਸਟ ਗਿੱਲਾ ਕੱਪੜਾ ਮਾਰ ਦਿੰਦੀ ਟਾਈਲਸ 'ਤੇ, ਕਿਉਂਕਿ ਕੋਈ ਯੂਜ਼ ਨਹੀਂ ਕਰਦਾ, ਛਿੱਟੇ ਹੀ ਨਹੀਂ ਪੈਂਦੇ ਹੈਗੇ ਪਾਣੀ ਦੇ। ਬਸ ਐਂ ਹੁੰਦਾ ਵੀ ਗਿੱਲੇ ਕੱਪੜੇ ਨਾਲ ਨਾ ਡਸਟ ਸਾਫ਼ ਹੋ ਜਾਂਦੀ। ਜੇ ਮੈਂ ਪਹਿਲਾਂ ਵਾਸ਼ ਕਰੂੰ ਪਾਣੀ ਨਾਲ, ਸਰਫ ਨਾਲ, ਫਿਰ ਮੈਨੂੰ ਫਿਰ ਸੁਕਾਉਣੇ ਪੈਣਗੇ, ਉਹ 'ਤੇ ਜ਼ਿਆਦਾ ਮਿਹਨਤ ਲੱਗਦੀ ਹੈ। ਇਸ ਕਰਕੇ ਮੈਨੂੰ ਐਂ ਲੱਗਦਾ, ਈਜ਼ੀ ਲੱਗਦਾ ਇਹ ਕਿ ਤੁਸੀਂ ਗਿੱਲਾ ਕੱਪੜਾ ਮਾਰ ਦਿਓ ਟਾਈਲਸ 'ਤੇ, ਉਹ ਅੱਛੀ ਤਰ੍ਹਾਂ ਸਾਰੇ ਸਾਫ਼ ਹੋ ਜਾਂਦੇ, ਡਸਟ ਸਾਫ਼ ਹੋ ਜਾਂਦੀ। ਬਸ ਹੋਰ ਕੋਈ ਪਾਣੀ ਦੇ ਛਿੱਟੇ ਤਾਂ ਕੋਈ ਹੁੰਦੇ ਨਹੀਂ ਹੈਗੇ ਦੀਵਾਰਾਂ 'ਤੇ, ਅਤੇ ਉਹਨਾਂ ਕੁ ਮੈਂ ਸਫਾਈ ਕਰ ਦਿੰਦੀ ਹਾਂ। ਫਿਰ ਇਹ ਹੁੰਦਾ ਕਿ ਜੋ ਵਾਸ਼ਰੂਮ ਕਲੀਨ ਹੋ ਗਿਆ, ਫਿਰ ਸਾਰਾ ਪਾਣੀ ਸੁਕਾਉਣਾ ਪੈਂਦਾ, ਔਰ ਜੇ ਮੈਂ ਪਾਣੀ ਨਾ ਸੁਕਾਉਂਗੀ ਫਿਰ ਉੱਥੇ ਹੀ ਦਾਗ ਪੈ ਜਾਣਗੇ। ਜਿਹੜੀ ਚੀਜ਼ ਆਪਾਂ ਰੋਜ਼ ਯੂਜ਼ ਕਰਦੇ ਹਾਂ ਉਹ ਹਾਲੇ ਇੰਨੀ ਬੁਰੀ ਨਹੀਂ ਲੱਗਦੀ, ਜਿਹੜੀ ਆਪਾਂ ਕਦੇ ਯੂਜ਼ ਨਹੀਂ ਕਰਦੇ ਪਰ ਉਹ 'ਤੇ ਆਪਾਂ ਪਾਣੀ ਛੱਡ ਦਈਏ, ਹੈ ਨਾ, ਪਾਣੀ ਦੇ ਦਾਗ ਉਹ ਚੀਜ਼ 'ਤੇ ਜ਼ਿਆਦਾ ਚਮਕਦੇ ਨੇ। ਅਤੇ ਬਾਥਰੂਮ ਸਾਰਾ ਕਲੀਨ ਹੋ ਗਿਆ, ਫਲੋਰ ਵੀ ਅੱਛੀ ਤਰ੍ਹਾਂ ਸਾਰਾ ਸੁਕਾ ਦੂੰਗੀ। ਵੈਸੇ ਮੈਂ ਹੈਲਪਰ ਤੋਂ ਕਈ ਵਾਰ ਪੋਚਾ ਵੀ ਲਗਾ ਦਿੰਦੀ ਹੁੰਦੀ ਉੱਪਰ, ਜਦੋਂ ਉਹ ਝਾੜੂ ਪੋਚਾ ਕਰਨ ਆਉਂਦੀ ਫਿਰ ਉਹਨੂੰ ਕਹਿ ਦਿੰਦੀ ਹੁੰਦੀ ਵੀ ਬਾਥਰੂਮ 'ਚ ਨਾ ਪੋਚਾ ਲਗਾਇਆ, ਤੇ ਪੋਚਾ ਇਕੱਲਾ ਲਗਾ ਦਿੰਦੀ ਬਾਥਰੂਮ ਵਿੱਚ। ਪਰ ਫਿਰ ਇਹਨੂੰ ਵਾਸ਼ ਮੈਂ ਹੀ ਕਰਦੀ ਹੁੰਦੀ ਹਾਂ, ਮਹੀਨੇ 'ਚ ਇੱਕ ਵਾਰ ਮਸਾਂ ਹੁੰਦਾ ਮੇਰੇ ਤੋਂ, ਇੱਕ ਵਾਰ ਮਸਾਂ ਮਹੀਨੇ ਵਿੱਚ। ਮਿੱਟੀ ਘੱਟਾ ਬਹੁਤ ਜ਼ਿਆਦਾ ਆਉਂਦਾ। ਸੀਟ ਵਾਸ਼ ਬੇਸਿਨ ਥੋੜ੍ਹਾ ਅੱਛੀ ਤਰ੍ਹਾਂ ਮੈਂ ਵਾਸ਼ ਕਰ ਦਿੰਦੀ ਹੁੰਦੀ ਹਾਂ। ਅਤੇ ਵਾਸ਼ਰੂਮ ਸਾਰਾ ਹੋ ਗਿਆ ਕਲੀਨ। ਫਿਰ ਐਂਡ 'ਤੇ ਨਾ ਜਿਹੜੀਆਂ ਟੈਪਸ ਨੇ, ਸਪਾਊਟਸ ਨੇ ਟੈਪ ਵਾਲੇ, ਅਤੇ ਅੱਛੀ ਤਰ੍ਹਾਂ ਮੈਂ ਸੁੱਕੇ ਕੱਪੜੇ ਨਾਲ ਵਾਈਪ ਕਰਦੀ ਹਾਂ ਤਾਂ ਕਿ ਪਾਣੀ ਦੇ ਛਿੱਟੇ ਦਾਗ ਨਾ ਰਹਿ ਜਾਣ, ਕਿਉਂਕਿ ਅਸੀਂ ਇਹ ਯੂਜ਼ ਨਹੀਂ ਕਰਦੇ, ਸਗੋਂ ਜ਼ਿਆਦਾ ਚਮਕਦੇ ਨੇ ਜੇ ਪਾਣੀ ਆਪਾਂ ਛੱਡ ਦਈਏ ਨਾ। ਜਿਵੇਂ ਕਿਚਨ 'ਚ ਅਸੀਂ ਆਹ ਟੂਟੀਆਂ ਹਰ ਰੋਜ਼ ਆਪਾਂ ਡੇਲੀ ਯੂਜ਼ ਕਰਨੀਆਂ ਹੀ ਕਰਨੀਆਂ ਹੁੰਦੀਆਂ ਨੇ, ਉਹ ਨਹੀਂ ਇੰਨੀਆਂ ਬੁਰੀਆਂ ਲੱਗਦੀਆਂ, ਪਰ ਜਿਹੜੀ ਆਪਾਂ ਯੂਜ਼ ਨਹੀਂ ਕਰਨੀਆਂ ਉਹਨਾਂ ਉੱਤੇ ਦਾਗ ਖੜ੍ਹੇ ਰਹਿ ਜਾਣ, ਉਹ ਫਿਰ ਦੁਬਾਰਾ ਸਾਫ਼ ਵੀ ਨਹੀਂ ਹੁੰਦੇ ਹੈਗੇ। ਇਸ ਕਰਕੇ ਜਿਹੜੇ ਯੂਜ਼ ਕਰਦੇ ਹਾਂ ਚੀਜ਼ਾਂ, ਉਹਨਾਂ ਦੀ ਵੀ ਕੇਅਰ ਕਰਨੀ ਜ਼ਰੂਰੀ ਹੈ। ਉਸ ਤੋਂ ਵੱਧ ਕੇਅਰ ਕਿਤੇ ਉਹ ਚੀਜ਼ਾਂ ਦੀ ਕਰਨੀ ਜ਼ਰੂਰੀ ਹੈ ਜਿਹੜੀ ਆਪਾਂ ਯੂਜ਼ ਹੀ ਨਹੀਂ ਕਰਦੇ ਹੈਗੇ। ਉੱਪਰ ਬਾਥਰੂਮ ਉਦੋਂ ਐਂ ਬਣਾਇਆ ਸੀਗਾ ਬਈ ਚਲੋ ਲੌਬੀ ਹੈਗੀ ਸੀ ਉੱਪਰ, ਅਤੇ ਕੋਈ ਪ੍ਰੋਗਰਾਮ ਆ, ਕੋਈ ਇਕੱਠ ਵੱਠ ਦਾ ਕੰਮ ਆ, ਕੋਈ ਆਪਾਂ ਪਾਠ ਰਖਵਾਇਆ ਵੀ ਚਲੋ ਉੱਪਰ ਬਾਥਰੂਮ ਯੂਸ ਹੋ ਜਾਂਦਾ ਹੈ ਨਾ। ਫਿਰ ਉਦੋਂ ਜਦੋਂ ਕੋਈ ਪ੍ਰੋਗਰਾਮ ਹੁੰਦਾ, ਫਿਰ ਇੰਨੇ ਜ਼ਿਆਦਾ ਆਪਣੇ ਰਿਸ਼ਤੇਦਾਰ ਭੈਣ ਭਾਈ ਹੁੰਦੇ ਨੇ, ਫਿਰ ਆਪਾਂ ਨੂੰ ਬਾਥਰੂਮ ਦੀ ਕਮੀ ਫੀਲ ਹੁੰਦੀ ਹੈ ਵੀ ਉੱਪਰ ਬਾਥਰੂਮ ਬਣਾ ਲਿਆ ਹੁੰਦਾ ਵੀ ਕੱਲ੍ਹ ਨੂੰ ਪਛਤਾਉਣਾ ਪਊ, ਚਲੋ ਹੁਣ ਤਾਂ ਬਣ ਜੂਗਾ। ਔਰ ਇਹ ਵੀ ਹੁੰਦਾ ਜਦੋਂ ਮਿਸਤਰੀ ਲੱਗੇ ਹੁੰਦੇ ਨੇ, ਫਿਰ ਐਂ ਹੁੰਦਾ ਵੀ ਚਲੋ ਆਹ ਵੀ ਕਰਾ ਲਈਏ, ਆਹ ਵੀ ਕਰਾ ਲਈਏ। ਜਿਹੜੀ ਚੀਜ਼ ਬਣ ਜੇ ਬਣ ਜੇ, ਜਿਹੜੀ ਚੀਜ਼ ਰਹਿ ਜੇ ਰਹਿ ਜੇ। ਫਿਰ ਹੈ ਨਾ, ਫਿਰ ਆਪਾਂ ਕਈ ਚੀਜ਼ਾਂ ਇਹ ਐਂ ਛੱਡ ਲੈਂਦੇ ਵੀ ਚੱਲ ਫੇਰ ਕਰਾ ਲਾਂਗੇ, ਚੱਲ ਫੇਰ ਸਹੀ, ਉਹ ਫੇਰ ਦੀਆਂ ਫੇਰ ਰਹਿ ਜਾਂਦੀਆਂ ਨੇ।
ਫਿਰ ਸਾਨੂੰ ਵੀ ਲੱਗਿਆ ਕਿ ਉੱਪਰ ਵਾਸ਼ਰੂਮ ਹੋਣਾ ਚਾਹੀਦਾ, ਵੀ ਹੁਣ ਤਾਂ ਬਣ ਜੂ, ਨਹੀਂ ਫੇਰ ਦੀ ਫੇਰ ਰਹਿ ਜੂ। ਮੈਂ ਤਾਂ ਕੰਮ ਕਰਦੀ ਕਰਦੀ ਨੇ ਖਾ ਲਈ ਸੱਟ। ਸ਼ਾਵਰ ਸਾਫ਼ ਕਰ ਰਹੀ ਸੀ, ਉੱਤੋਂ ਸ਼ਾਵਰ ਖੁੱਲ ਕੇ ਸਿੱਧਾ ਮੇਰੇ ਮੱਥੇ 'ਚ ਵੱਜਿਆ ਤੇ ਗਮੋੜੀ ਹੋ ਗਈ ਨਾਲ ਦੀ ਨਾਲ, ਸਿਰ ਐਂ ਖਿੱਚਿਆ ਖਿੱਚਿਆ ਗਿਆ। ਹੁਣ ਮੈਂ ਦੱਬੀ ਜਾਂਦੀ ਚੁੰਨੀ ਨਾਲ ਨਾ, ਇਹਦਾ ਭਾਫ ਦਈ ਜਾਂਦੀ ਆ। ਦਵਿੰਦਰ ਤੋਂ ਪੈਣਗੀਆਂ ਗਾਲਾਂ, ਮੇਰੇ ਬਹੁਤ ਗਾਲਾਂ ਪੈਣਗੀਆਂ। ਮੈਨੂੰ ਤਾਂ ਪਹਿਲਾਂ ਹੀ ਕਹਿੰਦੇ ਟਿਕਦੀ ਨਹੀਂ, ਟਿਕਦੀ ਨਹੀਂ। ਮੈਂ ਭਾਫ ਦਈ ਜਾਂਦੀ ਆ, ਗਮੋੜੀ ਜਿਹੀ ਹੋ ਗਈ ਨਾਲ ਦੀ ਨਾਲ। ਥੋੜਾ ਜਿਹਾ ਉਹ ਬਲੱਡ ਨਿਕਲਿਆ, ਬਹੁਤ ਥੋੜਾ ਜਿਹਾ। ਥੱਲੇ ਆ ਕੇ ਸੇਕ ਦਿੰਦੀ ਆ। ਉਹ ਲੂਜ਼ ਪਿਆ ਸੀ, ਮੈਂ ਉਹਨੂੰ ਕਰ ਰਹੀ ਸਾਫ਼ ਕੱਪੜੇ ਨਾਲ। ਮੈਂ ਫੜਨ ਦੀ ਕੋਸ਼ਿਸ਼ ਵੀ ਕਰੀ, ਮੇਰੇ ਤੋਂ ਫੜਿਆ ਨਾ ਗਿਆ, ਇੱਕਦਮ ਆ ਕੇ ਨਾ ਉੱਤੇ ਮੱਥੇ ਤੇ ਵੱਜਿਆ ਮੇਰੇ। ਚਲੋ ਜੀ, ਬਾਥਰੂਮ ਹੋ ਗਿਆ ਕਲੀਨ, ਚੱਲੀਏ ਨੀਚੇ ਹੁਣ। ਇੱਧਰ ਹੁਣ ਤਿਆਰ ਕੀਤਾ ਮੈਂ ਆਪਣਾ ਲੰਚ, ਭਿੰਡੀ ਸਬਜ਼ੀ। ਭਿੰਡੀ ਸਬਜ਼ੀ ਰਾਤ ਬਣਾਈ ਸੀ, ਦਹੀਂ ਤੇ ਨਾਲ ਮੂੰਗੀ ਦਾਲ ਦੀ ਰੋਟੀ। ਯੈਲੋ ਮੂੰਗੀ ਦਾਲ ਭਿੰਤੀ ਸਵੇਰੇ ਤੇ ਉਹਨੂੰ ਗ੍ਰਾਈਂਡ ਕਰਕੇ ਉਹਦੀ ਰੋਟੀ ਬਣਾਈ। ਇਹ ਵੀ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਸੌਫਟ ਲੱਗਦੀ ਹੈ। ਤੇ ਹੁਣ ਅਸੀਂ ਸ਼ਾਮ ਦਾ ਟਾਈਮ, ਮੈਂ ਕਰ ਲਈ ਸਬਜ਼ੀ ਤਿਆਰੀ। ਪਿਆਜ਼ ਮੈਂ ਚੌਪ ਕਰ ਲਿਆ ਸਬਜ਼ੀ ਲਈ, ਟਮਾਟਰ ਕਰ ਲਿਆ ਤੇ ਲਸਣ ਨੂੰ ਮੈਂ ਕਰਸ਼ ਕਰ ਲਿਆ। ਜੇ ਬਰੀਕ ਕੱਟਦੇ ਤਾਂ ਦਵਿੰਦਰ ਨਹੀਂ ਖਾਂਦੇ, ਉਹਨਾਂ ਨੂੰ ਦਿਖ ਜੇ, ਇਸ ਲਈ ਮੈਂ ਕਰਸ਼ ਕਰ ਲਿਆ ਲਸਣ ਨੂੰ। ਤੇ ਇੱਧਰ ਫਲੀਆਂ ਕੱਟੀਆਂ ਪਈਆਂ ਗੁਆਰੇ ਦੇ, ਬਣਾਉਣਾ ਸ਼ਾਮ ਦੀ ਸਬਜ਼ੀ ਤਿਆਰੀ। ਤੇ ਮੈਂ ਗੈਸ 'ਤੇ ਰੱਖਿਆ ਹੋਇਆ ਘਿਓ ਗਰਮ ਕਰਨਾ, ਘਿਓ ਬਣਨਾ, ਤਾਂ ਕਿ ਨਾਲ ਨਾਲ ਮੈਂ ਸਬਜ਼ੀ ਬਣਾਈ ਚਲੋ, ਨਾਲ ਮੇਰੀ ਘਿਓ 'ਤੇ ਵੀ ਨਿਗਾਹ ਰਹੂਗੀ, ਹੈ ਨਾ। ਫਿਰ ਐਂ ਕਰਕੇ ਮੈਂ ਇਕੱਠਾ ਹੀ ਚਲੋ ਕਰ ਲਿਆ ਵੀ ਜਦੋਂ ਕਿਚਨ 'ਚ ਹੋਰ ਕੰਮ ਹੋਵੇ ਤਾਂ ਫਿਰ ਹੀ ਮੈਂ ਘਿਓ ਰੱਖਦੀ ਹੁੰਦੀ ਹਾਂ ਗਰਮ ਕਰਨਾ। ਤੇ ਐਂ ਹੋਵੇ ਕਿਚਨ 'ਚ ਘਿਓ ਰੱਖ ਕੇ ਹੋਰ ਕੰਮ ਕਰਨਾ, ਫਿਰ ਭੁੱਲ ਜਾਈਦਾ, ਫਿਰ ਖਰਾਬ ਹੋ ਜਾਈਦਾ, ਹੈ ਨਾ। ਫਿਰ ਉਦੋਂ ਨਹੀਂ ਮੈਂ ਰੱਖਦੀ ਹੈਗੀ। ਇਹ ਵੀ ਆਪਾਂ ਗਲਤੀਆਂ ਕਰ ਕਰ ਸਿੱਖਦੇ ਹੈਗੇ। ਤੇ ਹੁਣ ਕੜਾਹੀ 'ਚ ਮੈਂ ਰੱਖ ਲਈ ਸੀ ਸਬਜ਼ੀ ਬਣਨੀ, 'ਚ ਪਾ ਰਹੀ ਹਾਂ ਸਰ੍ਹੋਂ ਦਾ ਤੇਲ। ਆਇਲ ਡਿਸਪੈਂਸਰ 'ਚ ਮੇਰਾ ਆਇਲ ਖਤਮ ਹੋ ਗਿਆ, ਸਰ੍ਹੋਂ ਦਾ ਤੇਲ ਖਤਮ ਹੋ ਗਿਆ, ਤੇ ਹੁਣ ਵਾਸ਼ ਕਰਕੇ ਹੀ ਫਿਰ ਮੈਂ ਨਵਾਂ ਤੇਲ ਪਾਉਂਗੀ ਇਹਦੇ ਵਿੱਚ, ਵਾਸ਼ ਕਰ ਲੂੰਗੀ ਇਹਨੂੰ। ਊਂ ਚਾਹੇ ਬਾਹਰੋਂ ਗੰਦਾ ਨਹੀਂ ਹੁੰਦਾ, ਪਰ ਚਿਪਚਿਪਾ ਜਿਹਾ ਬਾਹਰੋਂ ਥੋੜ੍ਹਾ ਥੋੜ੍ਹਾ ਫੀਲ ਹੋਣ ਲੱਗ ਜਾਂਦਾ। ਇਸ ਕਰਕੇ ਨਵਾਂ ਤੇਲ ਹਮੇਸ਼ਾ ਵਾਸ਼ ਕਰਕੇ ਹੀ ਪਾਉਂਗੀ। ਥੋੜ੍ਹਾ ਥੋੜ੍ਹਾ ਡਰੋਪਸ ਨਹੀਂ, ਫਿਰ ਲਾਲਚ ਹੁੰਦਾ ਵੀ ਸਾਰਾ ਤੇਲ ਅੱਛੀ ਤਰ੍ਹਾਂ ਬਾਹਰ ਨਿਕਲ ਆਵੇ, ਕੰਟੇਨਰ 'ਚ ਕੁਛ ਰਹਿ ਨਾ ਜਾਵੇ। ਸ਼ਾਮ ਦਾ ਟਾਈਮ ਹੋ ਜਾਂਦਾ, ਫਿਰ ਸ਼ਾਮ ਦਾ ਫਿਕਰ ਹੋ ਜਾਂਦਾ ਵੀ ਚਲੋ ਸ਼ਾਮ ਦੀ ਦਾਲ ਸਬਜ਼ੀ ਬਣਾ ਲਈ। ਇੱਕ ਮੈਨੂੰ ਐਂ ਹੁੰਦਾ ਮੈਂ ਜਲਦੀ ਸਬਜ਼ੀ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ, ਫਿਰ ਜਿਹੜਾ ਕੰਮ ਕਰਨਾ ਮੈਂ ਚਲੋ ਕਰਨਾ ਹੀ ਕਰਨਾ, ਟਾਈਮ ਨਾਲ ਨਹੀਂ ਕਰਦੀ ਏ। ਫਿਰ ਮੈਨੂੰ ਐਂ ਹੁੰਦਾ ਸ਼ਾਮ ਨੂੰ ਚਲੋ ਵਾਕ ਵੀ ਨਾ ਮੇਰੀ ਮਿਸ ਹੋਵੇ, ਪਲਾਂਟਸ ਨੂੰ ਪਾਣੀ ਵੀ ਹੁੰਦਾ ਅਤੇ ਆਪ ਨੂੰ ਵੀ ਹੁੰਦਾ ਵੀ ਬਾਹਰ ਨਿਕਲੀਏ, ਅੰਦਰ ਬੈਠੇ ਹਾਂ, ਵੀ ਚਲੋ ਸਬਜ਼ੀ ਤਾਂ ਹੁਣ ਨਹੀਂ ਤਾਂ ਅੱਧੇ ਘੰਟੇ ਨੂੰ ਬਣਾਉਣੀ ਬਣਾਉਣੀ ਹੈ। ਇਸ ਕਰਕੇ ਮੈਨੂੰ ਫਿਰ ਐਂ ਹੁੰਦਾ ਵੀ ਚਲੋ ਜਦੋਂ ਮੇਰਾ ਦਿਲ ਕਰੇ ਮੈਂ ਬਣਾਈ ਦੇਣੀ, ਕਦੇ ਥੋੜ੍ਹਾ ਲੇਟ ਵੀ ਹੋ ਜਾਈਦਾ, ਕਦੇ ਪਹਿਲਾਂ ਵੀ ਬਣਾ ਕੇ ਰੱਖ ਦਿੰਦੀ ਹਾਂ। ਚੋਪਿੰਗ ਸਾਰੀ ਪਹਿਲਾਂ ਮੈਂ ਕਰਕੇ ਰੱਖ ਲੈਂਦੀ, ਫਿਰ ਇਹਨਾਂ ਨਾ ਈਜ਼ੀ ਹੋ ਜਾਂਦਾ, ਫਟਾਫਟ ਤੁਸੀਂ ਸਬਜ਼ੀ ਬਣਾਈ ਚਲੋ, ਨਾਲ ਨਾਲ ਕਿਚਨ 'ਚ ਹੋਰ ਕੰਮ ਕਰੀ ਚਲੋ। ਸਬਜ਼ੀ ਨੂੰ ਲਗਾ ਦੂੰਗੀ ਤੜਕਾ। ਪਿਆਜ਼ ਮੈਂ ਜਦੋਂ ਮੈਂ ਫਲੀਆਂ ਬਣਾਉਣੀਆਂ ਨਾ ਗਵਾਰੇ ਦੇ, ਮੈਨੂੰ ਆਹ ਵਾਲੇ ਚੌਪਰ ਵਿੱਚ ਪਿਆਜ਼ ਚੌਪ ਕਰਨੇ ਵਧੀਆ ਲੱਗਦੇ। ਇਹਦੇ ਵਿੱਚ ਨਾ ਬਿਲਕੁਲ ਹੀ ਪੀਚਰਾ ਜਿਹਾ ਨਿਕਲਦਾ ਹੈਗਾ ਪਿਆਜ਼ਾਂ ਦਾ, ਅੱਛੇ ਸਕੁਏਅਰ ਸ਼ੇਪ 'ਚ ਕੱਟ ਜਾਂਦੇ ਨੇ ਅਤੇ ਉਹ ਥੋੜ੍ਹੇ ਥੋੜ੍ਹੇ ਕੱਚੇ ਭੁੰਨੇ ਜਿਹੇ ਕਰਕੇ ਜੋ ਸਬਜ਼ੀ 'ਚ ਪਾਉਂਦੇ ਆ ਅਤੇ ਸਬਜ਼ੀ 'ਚ ਖਾਣ ਨੂੰ ਵੀ ਸਵਾਦ ਲੱਗਦੇ ਨੇ ਫਿਰ ਉਹ ਕੱਚੇ ਭੁੰਨੇ ਜਿਹੇ ਪਿਆਜ਼।
ਤੇ ਸਬਜ਼ੀ ਨੂੰ ਮੈਂ ਲਗਾਤਾਰ ਸ਼ੁਰੂ ਕਰਦਾ ਤੜਕਾ ਲਗਾਉਣਾ। ਸਬਜ਼ੀ ਬਣਨੀ ਰੱਖਤੀ, ਉਧਰ ਸਬਜ਼ੀ ਬਣ ਰਹੀ ਹੈ ਅਤੇ ਇੱਧਰ ਮੈਂ ਘਿਓ ਗਰਮ ਕਰ ਲਿਆ। ਮੈਂ ਕਿਹਾ ਚਲੋ ਇਹ ਵੀ ਨਾ ਤਿਆਰ ਦਾ ਹੈ ਨਾ, ਵੀ ਸਾਈਡ ਬਾਏ ਸਾਈਡ ਐਂ ਹੁੰਦਾ ਵੀ ਚਲੋ ਹੋਰ ਕੰਮ ਜਿਹੜੇ ਹੋਈ ਜਾਂਦੇ ਨੇ ਉਹ ਕਰ ਲਈਏ। ਜਿਹੜੀ ਮੇਰੀ ਸੱਟ ਲੱਗੀ ਸਵੇਰੇ ਨਾ, ਬਹੁਤ ਦਰਦ ਕਰ ਰਹੀ ਸੀ, ਬਹੁਤ ਜ਼ਿਆਦਾ ਦਰਦ ਕਰ ਰਹੀ ਸੀ। ਸਵੇਰੇ ਤਾਂ ਮੈਂ ਨਾ ਇਕੱਠੀਆਂ ਦੋ ਪੇਨ ਕਿਲਰਸ ਲੈ ਲਈਆਂ। ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਦਰਦ ਹੋਊਗਾ, ਕਿਵੇਂ ਕੁਛ ਹੋਊਗਾ, ਹੈ ਨਾ। ਪਹਿਲਾਂ ਪਹਿਲਾਂ ਤਾਂ ਪਤਾ ਨਹੀਂ ਲੱਗਿਆ, ਫਿਰ ਮੈਂ ਦੋ ਪੇਨ ਕਿਲਰਸ ਲੈ ਲਈਆਂ, ਉਹਦੇ ਨਾਲ ਠੀਕ ਰਿਹਾ, ਦਰਦ ਟਿਕਿਆ ਰਿਹਾ। ਪਰ ਹੱਥ ਲਾਉਂਦੇ ਦਰਦ ਮੇਰੇ ਜ਼ਰੂਰ ਹੁੰਦਾ ਸੀ, ਪਤਾ ਨਹੀਂ ਮੇਰੇ ਸੱਟ ਰਲੀ ਸੀ ਅੱਜ। ਘਿਓ ਨੂੰ ਤਿਆਰ ਕੇ ਰੱਖ ਦਿੰਦੇ ਸਾਈਡ 'ਤੇ, ਇਹਨੂੰ ਢੱਕ ਦਿੰਦੇ ਜਾਲੀ ਨਾਲ। ਅੱਜ ਮੈਂ ਇੱਕ ਇੱਕ ਵਾਰੀ ਤਾਂ ਘਿਓ ਗਰਮ ਕੀਤਾ, ਕਿਉਂਕਿ ਫਿਰ ਐਂ ਹੁੰਦਾ ਫਰਿੱਜ ਖਾਲੀ ਹੋਵੇ ਨਾ, ਫਰਿੱਜ ਵਿੱਚ ਹੋਰ ਸਮਾਨ ਵੀ ਰੱਖਣਾ ਹੁੰਦਾ, ਫਰੂਟ, ਸਬਜ਼ੀਆਂ। ਇਸ ਕਰਕੇ ਮੈਂ ਸੋਚਿਆ ਚਲੋ ਇੱਕ ਵਾਰੀ ਦਾ ਹੀ ਗਰਮ ਕਰ ਲੈਂਦੀ ਹਾਂ, ਫਰਿੱਜ ਖਾਲੀ ਹੋਊਗਾ। ਆਇਲ ਡਿਸਪੈਂਸਰ ਮੈਂ ਵਾਸ਼ ਕਰ ਲਿਆ, ਵਾਸ਼ ਕਰਕੇ ਸੁਕਾ ਵੀ ਲਿਆ ਅੱਛੀ ਤਰ੍ਹਾਂ। ਇਹਦੇ ਵਿੱਚ ਪਾ ਦੀ ਮੈਂ ਸਰ੍ਹੋਂ ਦਾ ਤੇਲ, ਸਰ੍ਹੋਂ ਦਾ ਤੇਲ ਪਾ ਕੇ ਰੱਖ ਲੂੰਗੀ। ਬੜਾ ਮੈਨੂੰ ਈਜ਼ੀ ਲੱਗ ਰਿਹਾ ਜੀ ਜਿੱਦਾਂ ਮੈਂ ਯੂਜ਼ ਕਰ ਰਹੀ ਹਾਂ ਤੇਲ ਕੱਢਣਾ, ਨਾ ਬੋਟਲ ਚੱਕਣੀ, ਨਾ ਬੋਟਲ ਦਾ ਢੱਕਣ ਖੋਲ੍ਹਣਾ, ਨਾ ਲਗਾਉਣਾ। ਬਹੁਤ ਹੀ ਈਜ਼ੀ ਲੱਗ ਰਿਹਾ ਇਹਦੇ ਵਿੱਚ ਮੈਨੂੰ ਤੇਲ ਯੂਜ਼ ਕਰਨਾ। ਔਰ ਦੇਖੋ ਵਾਸ਼ ਕਰਨਾ ਵੀ ਈਜ਼ੀ ਹੈ, ਕਿਉਂਕਿ ਇਹਦਾ ਮੂੰਹ ਵੀ ਖੁੱਲ੍ਹਾ। ਇੱਕ ਭੈਣ ਨੇ ਕਮੈਂਟ ਆਇਆ ਕਿ ਤੁਸੀਂ ਲਿੰਕ ਦੇ ਦਿਓ ਇਹਦਾ। ਐਕਚੁਅਲੀ ਮੈਂ ਆਪਦੇ ਸ਼ਹਿਰ 'ਚੋਂ ਮਾਨਸਾ ਤੋਂ ਹੀ ਖਰੀਦਿਆ, ਤੁਹਾਨੂੰ ਵੀ ਮਿਲ ਜੂਗਾ JP plus brand ਦਾ। JP plus brand ਦਾ ਤੁਸੀਂ ਗਲਾਸ ਦਾ ਤੁਸੀਂ ਆਇਲ ਡਿਸਪੈਂਸਰ ਤੋਂ ਸਰਚ ਕਰੋਗੇ, ਤੁਹਾਨੂੰ ਇਹ ਮਿਲ ਜੂਗਾ। ਔਨਲਾਈਨ ਵੀ ਮਿਲ ਜੂਗਾ, ਔਨਲਾਈਨ ਵੀ ਸਰਚ ਕਰ ਲਿਓ, ਔਨਲਾਈਨ ਮਿਲ ਜੂਗਾ। ਅਤੇ ਮੈਂ ਕਿਹਾ ਚਲੋ ਹੁਣ ਕਿਚਨ ਸਾਫ਼ ਕਰਦਾ, ਸਬਜ਼ੀ ਬਣ ਚੁੱਕੀ ਸੀ, ਬਾਕੀ ਨਿੱਕੇ ਮੋਟੇ ਜਿਹੜੇ ਕੰਮ ਮੈਂ ਕਰਨੇ ਸੀ ਉਹ ਵੀ ਕਰ ਲਏ ਸੀ। ਫਿਰ ਲਾਸਟ 'ਤੇ ਮੈਂ ਕੀ ਕਰਦੀ ਹੁੰਦੀ, ਕਿਚਨ ਨਾ ਸਲੈਬ ਸਾਫ਼ ਕਰ ਦਿੰਦੀ ਹੁੰਦੀ ਹਾਂ, ਤਾਂ ਕਿ ਦੇਖਣ ਨੂੰ ਵਧੀਆ ਲੱਗੇ, ਹੈ ਨਾ, ਕੋਈ ਕੀੜੀ ਨਾ ਆਵੇ, ਕੋਈ ਕੀੜਾ ਨਾ ਆਵੇ, ਕੁਛ ਡੋਲਿਆ ਡਲ ਜਾਂਦਾ ਕਈ ਵਾਰ ਆਪਣੇ ਕੰਮ ਕਰਦਿਆਂ ਤੋਂ। ਵਧੀਆ ਵੀ ਲੱਗਦਾ ਕਿਚਨ ਸਾਫ਼ ਕਰਕੇ। ਲਓ ਜੀ, ਮੈਂ ਬਣਾਉਣੀ ਹੈ ਵਾਟਰਮੈਲਨ ਜੂਸ। ਮੈਂ ਵਾਟਰਮੈਲਨ ਕੱਟ ਲਿਆ, ਬਹੁਤ ਹੀ ਟੇਸਟੀ ਲੱਗਦਾ ਪੀਣ ਵਿੱਚ ਤੇ ਬਹੁਤ ਜ਼ਿਆਦਾ ਆਪਾਂ ਨੂੰ ਠੰਡਕ ਵੀ ਦਿੰਦਾ। ਇਹਦੇ ਵਿੱਚ ਮੈਂ ਨਿਚੋੜੂੰਗੀ ਨਿੰਬੂ। ਨਿੰਬੂ ਤੁਸੀਂ ਆਪਦੇ ਚੋਇਸ ਅਕੋਰਡਿੰਗ ਇੱਕ ਦੋ ਜਿੰਨੇ ਮਰਜ਼ੀ ਨਿਚੋੜੋ। ਮੈਂ ਦੋ ਨਿੰਬੂ ਪਾ ਰਹੀ ਹਾਂ ਇਹਦੇ ਵਿੱਚ। ਚੀਨੀ ਵੀ ਪਾ ਸਕਦੇ ਹਾਂ, ਮੈਂ ਚੀਨੀ ਨਹੀਂ ਪਾ ਰਹੀ, ਬਿਨਾਂ ਚੀਨੀ ਤੋਂ ਹੀ ਬਣਾਉਂਗੀ, ਹੈ ਨਾ। ਤੁਸੀਂ ਚੀਨੀ ਪਾ ਲਿਓ, ਬੱਚਿਆਂ ਨੂੰ ਦੇ ਰਹੇ ਤਾਂ ਵੀ ਚੀਨੀ ਪਾ ਲਿਓ, ਕਿਉਂਕਿ ਬੱਚੇ ਤਾਂ ਮਿੱਠਾ ਹੀ ਪਸੰਦ ਕਰਦੇ ਨੇ। ਕਾਲਾ ਨਮਕ, ਕਾਲੀ ਮਿਰਚ ਪਾ ਕੇ। ਕਈ ਵਾਰ ਵਾਟਰਮੈਲਨ ਆਪਣੇ ਕੋਲੇ ਬਹੁਤ ਜ਼ਿਆਦਾ ਪਿਆ ਹੁੰਦਾ, ਕਿਉਂਕਿ ਇਹ ਸਾਈਜ਼ ਵੱਡਾ ਹੁੰਦਾ, ਫਿਰ ਆਪਾਂ ਨੂੰ ਉਨਾ ਹੀ ਲਿਆਉਣਾ ਪੈਂਦਾ। ਕਈ ਵਾਰ ਸਾਰੇ ਨਹੀਂ ਖਾਂਦੇ, ਵਾਟਰਮੈਲਨ ਪਿਆ ਹੁੰਦਾ ਆਪਾਂ ਨੂੰ ਆਏ ਖਰਾਬ ਵੀ ਇਹ ਜਲਦੀ ਹੋ ਜਾਂਦਾ, ਬਹੁਤ ਟਾਈਮ ਨਹੀਂ ਕੱਢਦਾ ਜੇ ਆਪਾਂ ਇਹਨੂੰ ਕੱਟ ਲਈਏ। ਇਸ ਕਰਕੇ ਜੂਸ ਬਣਾ ਕੇ ਪੀਵਾਂਗੇ, ਬਹੁਤ ਟੇਸਟ ਲੱਗਦਾ। ਮੇਰੇ ਬੱਚੇ ਬਹੁਤ ਪਸੰਦ ਕਰਦੇ ਸੀ ਜੂਸ, ਉਹਨਾਂ ਵਾਟਰਮੈਲਨ ਖਾਣਾ ਪਸੰਦ ਨਹੀਂ ਕਰਦੇ ਸੀ ਜਿੰਨਾ ਜੂਸ ਪੀਣਾ ਪਸੰਦ ਕਰਦੇ ਸੀ। ਵਾਟਰਮੈਲਨ ਪਾ ਲਿਆ ਦੋ, ਮੈਂ ਨਿੰਬੂ ਨਿਚੋੜ ਲਏ, ਪੁਦੀਨਾ ਪਾ ਲਿਆ ਤੇ ਇਹਦੇ ਵਿੱਚ ਪਾ ਦਾਂਗੇ ਕਾਲਾ ਨਮਕ। ਨਮਕ ਵੀ ਕਾਲਾ ਖਤਮ ਹੋ ਗਿਆ। ਕਾਲਾ ਨਮਕ, ਕਾਲੀ ਮਿਰਚ ਨਹੀਂ ਮੈਂ ਪਾ ਰਹੀ, ਤੁਸੀਂ ਮਿਰਚ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਪਾਵਾਂਗੇ ਠੰਡਾ ਪਾਣੀ, ਠੰਡਾ ਪਾਣੀ ਪਾ ਦਾਂਗੇ ਥੋੜਾ ਜਿਹਾ ਤੇ ਇਹਨੂੰ ਕਰ ਲਾਂਗੇ ਮਿਕਸ।
ਹੁਣ ਆਪਾਂ ਇਹਨੂੰ ਪੁਣ ਲਾਂਗੇ ਪੌਣੀ ਨਾਲ। ਪਰ ਮੈਂ ਖੁੱਲੇ ਭਾਂਡੇ 'ਚ ਪੁਣਦੀ ਕਿਉਂਕਿ ਫਿਰ ਪੌਣੀ ਵੱਡੀ ਆ ਨਾ। ਉਸ ਤੋਂ ਬਾਅਦ ਤੁਹਾਨੂੰ ਲੱਗੇ ਵੀ ਪਾਣੀ ਹੋਰ ਪਾਉਣਾ, ਹੋਰ ਪਾ ਸਕਦੇ ਹੋ। ਪੀ ਕੇ ਦੇਖ ਲਓ, ਜੇ ਤੁਹਾਨੂੰ ਐਂ ਲੱਗਦਾ ਵੀ ਇਹ 'ਚ ਫਲੇਵਰ ਜ਼ਿਆਦਾ ਆ ਰਿਹਾ ਵਾਟਰਮੈਲਨ ਦਾ, ਪਾਣੀ ਦੀ ਲੋੜ ਆ ਤਾਂ ਪਾ ਸਕਦੇ ਹੋ। ਪੁਦੀਨੇ ਦਾ ਵੀ ਟੇਸਟ ਬਹੁਤ ਵਧੀਆ ਲੱਗਦਾ, ਨਿੰਬੂ ਪਾਣੀ 'ਚ ਪਾਓ ਪੁਦੀਨਾ, ਵਾਟਰਮੈਲਨ ਜੂਸ 'ਚ ਪਾਓ, ਹਨਾ, ਗਰਮੀਆਂ ਠੰਡਾ ਹੁੰਦਾ। ਹੈਲਦੀ ਹੈਲਦੀ ਜੂਸ ਬਣ ਕੇ ਤਿਆਰ ਆ, ਚਾਹੇ ਰੋਜ਼ ਪੀ ਚਲੋ, ਬਣਾਉਣਾ ਵੀ ਬਹੁਤ ਈਜ਼ੀ ਹੈ। ਬਹੁਤ ਟੇਸਟੀ ਬਣਿਆ, ਬਹੁਤ ਟੇਸਟੀ। ਟਾਈਮ ਹੋ ਗਿਆ 6:30 ਦਾ, ਸ਼ੂ ਪਾਈਏ, ਵਾਕ ਕਰੀਏ। ਅੱਜ ਮੈਂ ਥੋੜ੍ਹੀ ਲੇਟ ਹੋ ਗਈ, ਸੁਸਤੀ 'ਚ ਬੈਠੀ ਰਹੀ ਬਸ ਵੀ ਚੱਲ ਬਹਿ ਜਾ। ਆ ਮੇਰੀ ਸੱਟ ਬਹੁਤ ਦੁਖ ਰਹੀ ਹੈ, ਬਹੁਤ ਜ਼ਿਆਦਾ ਦਰਦ ਕਰ ਰਹੀ ਹੈ। ਮੈਨੂੰ ਕਦੇ ਕਦੇ ਲੱਗਦਾ ਵੀ ਰਬੜ ਬੈਂਡ ਲੂਜ਼ ਕਰਦਾ, ਗਰਮੀਆਂ ਨਾਲ ਮੈਂ ਬਾਲ ਖੋਲ ਸਕਦੀ ਹਾਂ। ਮੈਂ ਕਿਹਾ ਚਲੋ ਵਾਕ ਕਰਦੇ ਹਾਂ, ਅੰਦਰ ਬੈਠੇ ਵੀ ਕੀ ਕਰਾਂਗੇ, ਸਾਰਾ ਦਿਨ ਬੋਰ ਹੋ ਜਾਂਦੇ ਹਾਂ ਅੰਦਰ ਬੈਠੇ ਬੈਠੇ। ਅੱਜ 6:30 ਹੋ ਗਏ। ਪਹਿਲਾਂ ਮੇਰਾ ਦਿਲ ਕਰ ਰਿਹਾ ਸੀ ਨਾ ਵਾਕ ਕਰਾਂ, ਪਰ ਮੈਂ ਕਿਹਾ ਨਹੀਂ, ਅੰਦਰ ਹੀ ਬੈਠਣਾ, ਜੀ ਨਹੀਂ ਲੱਗਦਾ ਫਿਰ ਨਾ ਅੰਦਰ ਬੈਠੇ ਬੈਠੇ ਦਿਮਾਗ ਹੋਰ ਹੀ ਕੁਛ ਸੋਚੀ ਜਾਂਦਾ। ਮੈਂ ਚਲੋ ਵਾਕ ਕਰ ਲਾਂਗੇ ਬਾਹਰ, ਨਾਲੇ ਪਲਾਂਟਸ ਨੂੰ ਪਾਣੀ ਦੇ ਦੂੰਗੀ, ਨਾਲੇ ਵਾਕ ਕਰਦੇ ਹਾਂ। ਟਾਈਮ ਹੋ ਗਿਆ 7:30 ਦਾ। ਮੈਂ ਆਪਣਾ ਡਿਨਰ ਟਾਈਮ 'ਤੇ ਕਰ ਲੈਣੀ ਹੈ ਨਾ, ਮੈਂ ਕਿਸੇ ਦਾ ਵੇਟ ਨਹੀਂ ਕਰਦੀ ਵੀ ਕੌਣ ਕਦੋਂ ਰੋਟੀ ਵਾਲਾ ਕਦੋਂ ਖਾਊ, ਮੈਂ ਵੀ ਫਿਰ ਖਾਵਾਂ। ਮੈਂ ਆਪਣਾ ਡਿਨਰ ਟਾਈਮ 'ਤੇ ਕਰ ਲੈਣਾ, 7:30 7:45 ਦੇ ਵਿੱਚ ਵਿੱਚ ਮੇਰਾ ਟਾਈਮ ਆ। ਤੇ ਮੈਂ ਲੈ ਕੇ ਆਈ ਬਣਾ ਕੇ ਦਾਲ ਵਾਲਾ ਚੀਲਾ, ਦਹੀਂ। ਜਿਸ ਦਿਨ ਮੈਂ ਦਾਲ ਵਾਲੇ ਚੀਲੇ ਬਣਾਉਣੀ, ਫਿਰ ਮੈਂ ਦੋ ਟਾਈਮ ਖਾ ਲੈਂਦੀ। ਇੱਕ ਟਾਈਮ ਮੈਂ ਸਿੰਪਲ ਖਾ ਲੈਂਦੀ ਸਬਜ਼ੀ ਨਾਲ ਰੋਟੀ ਵਾਂਗੂ, ਇੱਕ ਟਾਈਮ ਮੈਂ ਸਬਜ਼ੀਆਂ ਪਾ ਕੇ ਵੀ ਚੀਲਾ ਬਣਾ ਲੈਂਦੀ, ਫਿਰ ਦੋ ਟਾਈਮ ਖਾਧਾ ਜਾਂਦਾ। ਕਰਦੇ ਇੰਜੋਏ ਚੀਲਾ, ਟੇਸਟੀ ਬਹੁਤ ਜ਼ਿਆਦਾ ਲੱਗਦਾ। ਦਹੀਂ ਮੈਂ ਬਿਲਕੁਲ ਛੋਟੀ ਜਿਹੀ ਕੌਲੀ ਵਿੱਚ ਪਾਉਂਦੀ ਹੁੰਦੀ ਹਾਂ ਤਾਂ ਕਿ ਮੈਂ ਜ਼ਿਆਦਾ ਨਾ ਖਾਵਾਂ, ਕਿਉਂਕਿ ਮੈਂ ਦੁਪਹਿਰੇ ਵੀ ਦਹੀਂ ਖਾਂਦੀ ਹਾਂ ਤੇ ਸ਼ਾਮ ਨੂੰ ਵੀ ਦੋ ਟਾਈਮ ਮੈਂ ਦਹੀਂ ਖਾ ਲੈਂਦੀ ਹੁੰਦੀ ਹਾਂ।
ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।